ਨੈਟ ਛੱਡਿਓ।
ਅਸੀਂ ਤਾਂ ਇੱਕ ਵਜੇ ਦਾ।
ਭਾਰਤ ਸਰਕਾਰ ਦਾ ਵਾ।
ਉਹਦਾ ਵੱਖਰਾ ਆ, ਇਹ ਵੱਖਰਾ ਆ। ਉਹ ਫੋਨ ਹੀ ਬਣਾਏਗਾ ਉਹਨੂੰ ਤੇ ਫੇਰ ਹੀ ਆ।
ਨਹੀਂ, ਇਹਨਾਂ ਨੂੰ ਇਹਨਾਂ ਨੂੰ ਜਾਣਦੇ ਨੇ, ਦੂਜਿਆਂ ਨੂੰ ਬੁਲਾ ਲੈਂਦੇ। ਚੱਲ ਤੁਸੀਂ ਤੇ ਉਹ ਬੁਲਾ ਲਾ ਇਹਨਾਂ ਨੂੰ।
ਆੜੀ ਨਾ ਗੱਲ ਭਾਈ।
ਹੋਰ ਕੌਣ ਹੈ?
ਆਓ ਜੀ।
ਇਕੱਠੇ ਦੀ ਕਰਾ ਲੈਂਦੇ ਆ ਤਿੰਨਾਂ ਦੀ।
ਉਹਨਾਂ
ਇਹ ਮੈਸੇਜ ਕਨਵੇ ਨਹੀਂ ਕੀਤਾ ਸਾਰਿਆਂ ਨੂੰ।
ਠੀਕ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਮੋਬਾਈਲ ਫੋਨ ਜਿਹੜੇ ਨੇ ਅੱਜ ਟ੍ਰੇਸ ਕਰਕੇ ਰਿਕਵਰ ਕੀਤੇ ਗਏ ਨੇ?
ਇਹ ਅ, ਜਿਹੜੇ ਪਿਛਲੇ ਕੁਝ ਮਹੀਨਿਆਂ 'ਚ ਗੁੰਮ ਹੋਏ ਸੀ, ਚਾਰ ਪੰਜ ਮਹੀਨਿਆਂ 'ਚ ਅ, ਅ, ਆਮ ਪਬਲਿਕ ਦੇ ਜਿਹੜੇ ਫੋਨ ਗੁੰਮ ਹੋਏ ਸੀ, ਉਹ ਅ, ਸਾਡੇ ਮਾਨਯੋਗ ਡੀਜੀਪੀ ਸਾਹਿਬ ਜੀ ਦੇ ਰਹਿਨੁਮਾਈ ਹੇਠ ਸਾਡੀ ਜਿਹੜੀ ਆਈ ਕਹਿੰਦੇ ਆ I T expert ਨੇ ਸਰ ਬਲਵਿੰਦਰ ਸਿੰਘ ਜੀ, ਇਹਨਾਂ ਵੱਲੋਂ ਤੇ ਸਾਡੇ ਇੱਕ ਸਬ ਇੰਸਪੈਕਟਰ ਨਾਲ ਲੱਗੇ ਹੋਏ ਨਰਿੰਦਰ ਸਿੰਘ ਜੀ, ਇਹਨਾਂ ਵੱਲੋਂ ਇੱਕ ਭਾਰਤ ਸਰਕਾਰ ਵੱਲੋਂ ਪੋਰਟਲ ਚਲਾਇਆ ਜਾ ਰਿਹਾ, ਜਿਸ 'ਤੇ ਪਿਛਲੇ ਪੰਜ ਛੇ ਮਹੀਨਿਆਂ ਤੋਂ ਕਰੀਬ ਸੱਠ ਤੋਂ ਪੈਂਹਠ ਮੋਬਾਈਲ ਫੋਨ ਜਿਹੜੇ ਨੇ ਪੋਰਟਲ 'ਤੇ ਉਹਨਾਂ ਦੀ ਪ੍ਰੋਸੈਸਿੰਗ ਚੱਲ ਰਹੀ ਸੀ, ਜਿਨ੍ਹਾਂ 'ਚੋਂ ਇਹਨਾਂ ਨੇ ਆ ਪਿਛਲੇ ਕੁਝ ਦਿਨਾਂ 'ਚ ਕਰੀਬ ਸੋਲਾਂ ਮੋਬਾਈਲ ਫੋਨ ਪਬਲਿਕ ਦੇ ਰਿਕਵਰ ਕੀਤੇ ਨੇ।
ਸਰ, ਜ਼ਿਆਦਾਤਰ ਇਹਨਾਂ ਦੇ ਮੋਬਾਈਲ ਫੋਨ ਕਿਹੜੀ ਜਗ੍ਹਾ ਤੇ ਗੁੰਮ ਹੋਏ ਨੇ ਤੇ ਕਿਤੇ ਗਏ?
ਇਹ ਜ਼ਿਆਦਾਤਰ ਸਟੇਸ਼ਨ 'ਤੇ ਜਾਂ ਟ੍ਰੇਨਸ ਦੇ ਵਿੱਚ ਜਿਹੜੇ ਗੁੰਮ ਹੋਏ ਨੇ ਉਹ ਮੋਬਾਈਲ ਫੋਨ ਨੇ।
ਤਾਂ ਜਿਨ੍ਹਾਂ ਦੇ ਕੋਲੋਂ ਫੋਨ ਮਿਲੇ ਨੇ ਜੀ, ਉਹਨਾਂ ਦੇ ਕੋਲ ਵੀ ਕਾਰਵਾਈ ਕੀਤੀ ਗਈ ਕੋਈ?
ਨਹੀਂ, ਉਹਨਾਂ ਨੇ ਨੂੰ ਲੱਭੇ ਸੀਗੇ, ਜਿਵੇਂ ਗੁੰਮ ਹੋਏ ਨੇ ਇਹਨਾਂ ਦੇ, ਉਹਨਾਂ ਨੂੰ ਮਿਲੇ ਸੀ। ਜਦੋਂ ਉਹਨਾਂ ਨੇ ਇਸ ਦੇ ਵਿੱਚ ਕੋਈ ਨਵਾਂ ਸਿੰਮ ਚਲਾਇਆ ਤਾਂ ਉਹ ਸਾਡੇ ਜਿਹੜੇ ਪੋਰਟਲ 'ਤੇ ਅ, ਸਾਨੂੰ ਇਨਫੋਰਮ ਹੋ ਗਿਆ ਕਿ ਇਹ ਜਿਹੜਾ ਫੋਨ ਹੈ ਇਹ ਫਲਾਣੇ ਨੰਬਰ ਵਿੱਚ ਚੱਲ ਰਿਹਾ, ਜਿਸ ਤੋਂ ਅਸੀਂ ਲੈ ਕੇ ਤੇ ਇਹਨਾਂ ਦੇ ਜਿਹੜੇ ਅਸਲ ਮਾਲਕ ਨੇ ਉਹਨਾਂ ਨੂੰ ਦਿੱਤੇ ਜਾ ਰਹੇ ਨੇ।
ਸਰ, ਕਿੰਨੇ ਮਾਲਕ ਅੱਜ ਇਹਨਾਂ ਦੇ ਮੋਬਾਈਲ ਫੋਨ ਵਾਲਾ ਦੇ ਕਬਜ਼ੇ ਮਿਲੇ ਤੇ ਇਹਨਾਂ ਨੂੰ ਦਿੱਤੇ ਜਾਣਗੇ?
ਅ, ਇਹ ਕਰੀਬ ਅੱਠ ਦਸ ਜਣੇ ਆਏ ਹੋਏ ਨੇ ਲੈਣ ਲਈ। ਬਾਕੀ ਜਿਹੜੇ ਨੇ ਉਹ ਕੁਛ ਅਦਰ ਸਟੇਟ ਦੇ ਵੀ ਨੇ ਵਿੱਚ ਮੋਬਾਈਲ ਜਿਹੜੇ ਰਿਕਵਰ ਹੋਏ ਨੇ, ਉਹ ਉਹਨਾਂ ਨੂੰ ਵਾਰੀ-ਵਾਰੀ ਬੁਲਾ ਕੇ ਫਿਰ ਦਿੱਤੇ ਜਾਣਗੇ।
ਸਰ, ਉਹਨਾਂ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਮੋਬਾਈਲ ਫੋਨ ਜਿਨ੍ਹਾਂ ਨੂੰ ਮਿਲਦੇ ਨੇ, ਉਹ ਆਪਣੀ ਸਿਮ ਪਾ ਕੇ ਚਲਾਉਣ ਲੱਗ ਪੈਂਦੇ ਨੇ?
ਜਿਹੜੇ ਬੰਦਿਆਂ ਨੂੰ ਅਸੀਂ ਕਹਿੰਦੇ ਹਾਂ ਵੀ ਜਿਨ੍ਹਾਂ ਨੂੰ ਕੋਈ ਸਿਮ ਮੋਬਾਈਲ ਫੋਨ ਲੱਭਿਆ ਹੋਇਆ ਮਿਲਦਾ ਤਾਂ ਉਹ ਸੰਬੰਧਿਤ ਚੌਂਕੀ ਜਾਂ ਆਪਣੇ ਨੇੜੇ ਜਿਹੜਾ ਵੀ ਕੋਈ ਥਾਣਾ ਉੱਥੇ ਜਾ ਕੇ ਜਮ੍ਹਾਂ ਕਰਵਾ ਦੇਵੇ, ਵੀ ਉਸ ਨੂੰ ਚਲਾਉਣ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਚਲਾਉਣ ਦੀ ਕੋਸ਼ਿਸ਼ ਕਰੇਗਾ ਤਾਂ ਉਸ ਦਾ ਜੋ ਮੈਸੇਜ ਆ ਉਹ ਸਾਡੇ ਕੋਲ ਪੋਰਟਲ 'ਤੇ ਆ ਜਾਂਦਾ।
ਸਰ ਹੁਣ ਹੋਰ ਕਿੰਨੇ ਕੁ ਫੋਨ ਆ ਜਿਹੜੇ ਟ੍ਰੇਸਿੰਗ ਤੇ ਲਗਾਏ?
ਇਹ ਕੋਈ ਕਰੀਬ ਪਚਵੰਜਾ ਸੱਠ ਫੋਨ ਪੋਰਟਲ 'ਤੇ ਚੱਲ ਰਹੇ ਨੇ ਜਿਹੜੇ ਪ੍ਰੋਸੈਸਿੰਗ 'ਚ ਨੇ, ਅਤੇ ਆਉਣ ਵਾਲੇ ਮਹੀਨਿਆਂ 'ਚ ਹੋਰ ਵੀ ਜਿਹੜਾ ਇਹ ਪ੍ਰੋਸੈਸ ਆ, ਆਉਣ ਵਾਲੇ ਟੀ ਮਹੀਨਿਆਂ 'ਚ ਹਰ ਮਹੀਨੇ ਦੇ ਮਹੀਨੇ ਜੋ ਵੀ ਰਿਕਵਰੀ ਹੋਏਗੀ ਉਹ ਦਿੱਤੀ ਜਾਇਆ ਕਰੇਗਾ ਮੋਬਾਈਲ।
ਅੱਜ ਸੋਲਾਂ ਫੋਨ ਆ ਜਿਹੜੇ ਹੈਂਡਓਵਰ ਕੀਤੇ ਗਏ।
ਹਾਂ ਜੀ, ਅੱਜ ਸੋਲਾਂ ਫੋਨ ਨੇ ਜਿਹੜੇ ਹੈਂਡਓਵਰ ਕੀਤੇ ਜਾਣੇ ਆ।
ਤਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਰੇਲਵੇ ਸਟੇਸ਼ਨ ਤੇ ਆਉਂਦੇ ਨੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹਨਾਂ ਦੀ ਕੀ ਹੈ, ਕਿਹੜੇ ਟਾਈਮ ਕੋਈ ਲੈ ਜਾਂਦਾ?
ਲੋਕਾਂ ਨੂੰ ਇਹ ਅਪੀਲ ਹੈ ਕਿ ਜਿਹੜਾ ਜਦੋਂ ਵੀ ਉਹਨਾਂ ਦਾ ਕੋਈ ਫੋਨ ਗੁੰਮ ਹੁੰਦਾ ਹੈ ਤਾਂ ਉਹ ਤੁਰੰਤ ਹੀ ਆਪਣੇ ਨੇੜੇ ਦੇ ਥਾਣੇ ਜਾਂ ਸੰਬੰਧਿਤ ਥਾਣੇ ਨੂੰ ਨਾਲ ਦੀ ਨਾਲ ਰਿਪੋਰਟ ਕਰਨ, ਤਾਂ ਜੋ ਉਹਨਾਂ ਦਾ ਫੋਨ ਪੋਰਟਲ 'ਤੇ ਪਾ ਕੇ ਲੱਭਿਆ ਜਾ ਸਕੇ।
ਕਿੰਨੇ ਕੁ ਸਮੇਂ 'ਚ ਰਿਕਵਰੀ ਹੋਈ ਸਰ?
ਇਹ ਸਰ ਮੋਬਾਇਲ ਅਗਰ ਗੁੰਮ ਹੋਇਆ ਤਾਂ ਇਹ ਚੱਲਣ 'ਤੇ ਹੈ ਕਿ ਨੈਕਸਟ ਸਿਮ ਉਹਦੇ ਜਦੋਂ ਵੀ ਪੈ ਗਿਆ, ਨਾਲ ਦੀ ਨਾਲ ਪੋਰਟਲ 'ਤੇ ਮੈਸੇਜ ਆ ਜਾਏਗਾ।
ਆਉਣ ਵਾਲੇ ਸਮੇਂ ਵਿੱਚ ਹੋਰ ਜਿਹੜੇ ਮੋਬਾਈਲ ਫੋਨ
ਆਉਣ ਵਾਲੇ ਟਾਈਮ 'ਚ ਜਿਹੜੇ ਚੱਲ ਰਹੇ ਨੇ ਮੰਥ ਦੇ ਮੰਥ ਲੋਕਾਂ ਨੂੰ ਦਿੱਤੇ ਜਾਇਆ ਕਰਨਗੇ।
ਹਾਂਜੀ।
ਅਣਗਹਿਲੀ ਵੀ ਕਹਿ ਸਕਦੇ ਹਾਂ, ਜਿਨ੍ਹਾਂ ਦੇ ਫੋਨ ਸਟੇਸ਼ਨ ਤੇ ਗੁੰਮ ਹੁੰਦੇ ਉਹਨਾਂ ਦੀ ਅਣਗਹਿਲੀ ਵੀ ਕਹਿ ਸਕਦੇ ਹਾਂ।
ਉਸ ਬਿਲਕੁਲ ਉਹਨਾਂ ਦੀ ਅਣਗਹਿਲੀ ਨਾਲ ਹੀ, ਜੇ ਕੋਈ ਕਿਸੇ ਨੇ ਜੇਬ 'ਚ ਪਾਇਆ ਹੁੰਦਾ ਗਿਰ ਗਿਆ, ਕਿਸੇ ਦੀ ਪੋਕਟ ਤੋਂ ਗਿਰ ਗਿਆ, ਮਿਸਿੰਗ ਹੋ ਜਾਂਦੇ ਆ। ਕਈ ਵਾਰੀ ਚੜ੍ਹਦਿਆਂ ਮਿਸ ਹੋ ਗਿਆ, ਕੋਈ ਉਤਰਦਿਆਂ ਮਿਸ ਹੋ ਗਿਆ, ਇਸ ਤਰ੍ਹਾਂ ਹੀ ਗੁੰਮ ਹੋ ਜਾਂਦੇ ਨੇ।